ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਅੱਜ ਬਣਾਉਣੇ ਆਪਾਂ ਸਾਗ। ਸਾਗ ਪਹਿਲਾਂ ਆਪਾਂ ਚੀਰ ਕੇ ਪਾਤਾ ਸੀਗਾ ਰਲ ਮਿਲ ਕੇ, ਤੇ ਸਾਗ ਧਰਿਆ ਵਾ ਅੱਜ ਚੁੱਲ੍ਹੇ ਤੇ ਸਹੇਲੀਆਂ ਨੇ ਮੇਰੀਆਂ ਨੇ। ਤੇ ਸਿੱਟ 'ਚ ਇਹਨੂੰ ਕੀ ਕਹਿੰਦੇ ਹੋ ਤੁਸੀਂ ਦੱਸਿਓ, ਸਿੱਟ ਕਹਿੰਦੇ ਹੋ ਜਾਂ ਤੁਸਕ, ਕੀ ਹੈ ਇਹ? ਇਹਦਾ ਨਾਂ ਲੈ ਕੇ ਦੱਸਿਓ ਤੁਸੀਂ। ਤੇ ਲੋ ਜੀ, ਘੋਟਣਾ ਫੇਰ ਦਈਏ। ਗੱਦਾ ਗੱਦ ਰਿੱਝ ਰਿਹਾ ਸਾਗ ਆਪਣਾ। ਸਾਗ ਆਪਣਾ ਗੱਦਾ ਗੱਦ ਰਿੱਝ ਗਿਆ, ਰਿੱਝ ਰਿਹਾ ਵਧੀਆ। ਬਾਰਾਂ ਵਜੇ ਦਾ, ਸਾਢੇ ਬਾਰਾਂ, ਇੱਕ ਵਜੇ ਦਾ ਧਰਿਆ ਵਾ ਸੀਗਾ, ਰਿੱਝ ਗਿਆ ਵਧੀਆ। ਹੁਣ ਤਾਂ ਵੱਜ ਗਏ ਚਾਰ, ਤਿੰਨ ਚਾਰ ਘੰਟਿਆਂ 'ਚ ਅੱਗ ਬੁਝਣ ਨਹੀਂ ਦਿੱਤੀ ਵਧੀਆ। ਹੁਣ ਵੀ ਅੱਗ ਬਹੁਤ ਮੱਚ ਰਹੀ ਆ ਤੇ ਹਨਾ। ਚਲੋ ਜੀ, ਹੁਣ ਘੋਟਣਾ ਫੇਰਦਾ ਮੈਂ ਇਹਦੇ 'ਚ ਪਾਣੀ ਪਾ ਕੇ, ਹੁਣ ਘੋਟਣਾ ਫੇਰਦੀ ਹਾਂ ਨੇ, ਰਲਾਉਣੀ ਆ ਮੈਂ, ਤੇ ਫਿਰ ਆਲਣ ਪਾ ਦਾਂਗੇ ਇਹਦੇ ਵਿੱਚ ਹਨਾ। ਚਲੋ ਜੀ, ਚਲੋ ਜੀ, ਲੋ ਜੀ, ਜਿੰਨਾ ਘੋਟਾਂਗੇ ਉਨਾ ਵਧੀਆ। ਤਾਂ ਬੀਬੀਆਂ ਭੈਣਾਂ ਹੀ ਨਹੀਂ ਪਤਾ ਤੇ ਗ੍ਰੈਂਡਰ ਫੇਰਨ ਹਨਾ ਬਾਅਦ 'ਚ। ਮੈਂ ਤਾਂ ਘੋਟਣੇ ਨਾਲੇ ਕਰਦੀ ਹਾਂ ਕੰਮ ਆਪਦਾ, ਤੇ ਗ੍ਰੈਂਡਰ ਮੈਂ ਘੱਟੇ ਫੇਰਦੀ ਹਾਂ। ਹੁਣ ਦੇਖੀ ਜਾਊ ਕੀ ਕਰਨਾ ਹਨਾ। ਐਵੇਂ ਕੁੱਟ ਦੇਣੀ, ਐਵੇਂ ਬਹੁਤ ਫਰਕ ਪੈ ਗਿਆ। ਦੇਖੋ, ਘੋਟਣੇ ਨਾਲ ਘੋਟ ਘੋਟ ਕੇ ਬਹੁਤ ਫਰਕ ਪੈ ਗਿਆ। ਤੇ ਫੁੱਟ ਗਈਆਂ ਇਹ ਫਾੜੀਆਂ ਜਿਹੀਆਂ ਜਿਹੜੀ ਪਾਇਆ ਵਾ ਸੀਗਾ। ਤੇ ਵਧੀਆ। ਤੇ ਚਲੋ ਜੀ, ਦੇਖੀ ਜਾਊ ਕੀ ਬਣਦਾ ਹਨਾ। ਕਿ ਲੋ ਜੀ, ਸਾਗ ਆਪਣਾ ਘੁੱਟ ਰਿਹਾ। ਉਸ ਤੋਂ ਬਾਅਦ ਮੱਕੀ ਦੀ ਰੋਟੀ, ਸਰਸੋਂ ਕਾ ਸਾਗ ਤੇ ਵਿਹੜੇ ਦੇ ਗੱਭੇ ਧਰਿਆ ਅੱਜ ਤਾਂ ਬੀਬੀਆਂ ਭੈਣਾਂ ਨੇ ਹਨਾ। ਤੇ ਹੁਣ ਬਣਾ ਲੈਂਦੇ ਹਾਂ ਸਾਗ। ਤੇ ਲੋ ਜੀ, ਘੋਟਿਆ ਗਿਆ, ਕਾਫੀ ਘੋਟਿਆ ਗਿਆ, ਕਾਫੀ ਫਰਕ ਪੈ ਗਿਆ ਹਨਾ। ਤੇ ਘੋਟਦਾ ਲਗਾਤਾਰ ਮੈਂ ਇਹਨੂੰ, ਫਿਰ ਆਲਣ ਪਾਵਾਂਗੇ। ਜਿੰਨਾ ਘੋਟ ਲਾਂਗੇ ਵਧੀਆ ਰਹੂਗਾ, ਫਿਰ ਆਲਣ ਬਾਅਦ ਚ ਪਾ ਲਾਂਗੇ, ਨਹੀਂ ਫਿਰ ਥੱਲੇ ਲੱਗ ਜਾਂਦਾ ਆਲਣ ਪਾ ਕੇ। ਤਾਂ ਪਹਿਲਾਂ ਰਿੰਨ ਲੈਂਦੇ ਹਾਂ ਜਿੰਨਾ ਰਿੱਝਦਾ ਵਧੀਆ, ਫਿਰ ਆਲਣ ਫਿਰ ਪਾ ਲਾਂਗੇ। ਤੇ ਲਓ ਜੀ, ਘੋਟੀ ਇੱਕ ਹੱਥ ਨਾਲ ਘੋਟਦੀ ਹਾਂ, ਵੈਸੇ ਫਿਰ ਵੀ ਘੁਲ ਗਿਆ ਵਧੀਆ ਘੋਟੀਏ। ਤੇ ਥੋੜ੍ਹਾ ਥੋੜ੍ਹਾ ਘੋਟੀ ਜਾਂਦੀ ਹਾਂ ਨਾਲ ਦੀ ਨਾਲ ਮੈਂ।
ਚੁੱਲ੍ਹੇ 'ਤੇ ਤਾਂ ਵਧੀਆ ਵਧੀਆ ਹੀ ਬਣ ਜਾਂਦਾ, ਹਾਰੇ 'ਚ ਵੀ ਵਧੀਆ ਬਣ ਜਾਂਦਾ, ਚੁੱਲ੍ਹੇ 'ਚ ਵੀ। ਮੈਂ ਹਾਰੇ 'ਚ ਧਰ ਦੇਣੀ ਹੁੰਦੀ ਹਾਂ। ਚੁੱਲ੍ਹੇ ਦਾ ਵੀ ਵਧੀਆ ਹੁੰਦਾ ਸਾਗ ਅਤੇ ਹਾਰੇ ਦਾ ਵੀ, ਇਹ ਤਾਂ ਵਧੀਆ ਹੀ ਹੁੰਦਾ। ਅਤੇ ਲੂਣ ਮਿਰਚ ਮਰ ਜਾਓ।
ਮੁੰਡਾ ਪੀ ਰਿਹਾ ਸੀ।
ਚੱਲ ਹਾਂ, ਉਹ ਪਹਿਲਾਂ ਕਿ ਮੈਨੂੰ ਪੁੱਛਦੀ ਤੀ, ਕਹਿੰਦੀ ਚਾਹ ਪੀਣੀ ਆ, ਮੈਂ ਕਿਹਾ ਮੈਂ ਤਾਂ ਪੀਣੀ ਨਹੀਂ, ਅਸੀਂ ਪਹਿਲਾਂ ਪੀ ਲਈ ਤੀ ਚਾਰ ਕੁ ਵਜੇ। ਮੈਂ ਤਾਂ ਐਂ ਘੋਟ ਦੂੰ ਗ੍ਰਾਈਂਡਰ ਨਾਲ, ਚੱਕਣਾ ਔਖਾ, ਫੇਰ ਆਲਣ ਪਾ ਦੂੰ ਇਹਨੇ ਹੋਰ ਰਿੱਝ ਜਵੇ ਮਾੜਾ ਜਿਹਾ। ਆਲਣ ਪਾ ਕੇ ਜਿਹਦੇ ਨਾਲ ਦੀ ਨਾਲ ਰੋਟੀਆਂ ਲੱਗ ਜੂਗੀ।
ਮੇਰੇ ਤਾਂ ਘਰੇ ਆਈਸਕ੍ਰੀਮ
ਕੇ ਨਹੀਂ ਗਈ ਫਿਰ ਮੈਂ ਕਰੀ ਇਹ ਤਾਂ।
ਆਂਚ ਨਿਕਲ ਜੂਗੀ, ਫਿਰ ਖਾਣ ਜੋਗਾ ਨਹੀਂ ਰਹਿਣਾ।
ਆ ਚਿੱਤਾ ਨਹੀਂ, ਮੈਂ ਤਾਂ ਹਲੇ ਕਹਿੰਦੀ ਸੀ ਰਿੰਨੂਗੀ। ਲੈ ਤੂੰ ਹੀ ਘੋਟ, ਮੇਰੇ ਤੋਂ ਨਹੀਂ ਘੁੱਟਦਾ, ਮੈਂ ਤਾਂ ਘੋਲ ਕੇ ਪਾਉਣੀ ਹੁੰਦੀ ਆ। ਐਂ ਤਾਂ ਗੱਠਾਂ ਪੈ ਜਾਂਦੀਆਂ ਨੇ।
ਫੜੀ ਜੱਸੀ ਇੱਧਰ, ਠੰਡ ਲੱਗੀ ਪਈ ਬਹੁਤ ਜ਼ਿਆਦਾ।
ਹੋਰ ਪਾਉਣਾ? ਹੋਰ ਪਾ।
ਹੋਰ।
ਪਾਈ ਤੇਰੇ ਨੂੰ ਕੀ ਜੱਸੀ, ਤੂੰ ਪਾ, ਇਹ ਘੋਟਦੀ ਆ।
ਕੀ ਪਾਣੀ?
ਆਹ ਫੜਾ।
ਆ ਇਹ ਤਾਂ ਪਹਿਲਾਂ ਘੋਟਦੀ ਹੁੰਦੀ ਆ, ਫੇਰ ਆਲਣ ਪਾਉਂਦੀ ਹੁੰਦੀ ਆ।
ਪਤਾ ਮੈਨੂੰ।
ਮੈਂ ਤਾਂ ਦੂਲਟ ਪਾਉਣੀ ਹੁੰਦੀ ਆ, ਮਹਾ ਘੋਟ ਕੇ ਪਹਿਲਾਂ ਘੋਲ ਕੇ ਪਾਉਣੀ ਆ ਆਲਣ, ਗੱਠ ਨਹੀਂ ਪੈਂਦੀ।
ਜਿਸ ਗ੍ਰੈਂਡਰ ਲੈ ਕੇ ਆਉਣਾ ਅੰਦਰ।
ਗ੍ਰਾਈਂਡਰ ਉਹਦੇ ਕਿੱਥੇ ਫਿਰ ਜੂਗਾ, ਅੰਦਰ ਲਿਜਾਣਾ ਪਊਗਾ।
ਅੰਦਰ ਫੇਰਾਂਗੇ ਉੱਥੇ ਫਰਿੱਜ ਲਵੇ।
ਮੈਂ ਤਾਂ ਬੂਟ ਪਾਉਣਾ, ਮੈਨੂੰ ਤਾਂ ਠੰਡ ਲੱਗ ਰਹੀ ਪੈਰਾਂ ਨੂੰ।
ਆਟਾ ਹੋਰ ਪਾ, ਪਾ ਦਾਂ ਹੋਰ? ਮੈਂ ਇਸ ਰੋਜ਼ ਪਾ ਦਾਂ। ਆਹ ਕਰੀ ਜੱਸੀ ਜੱਬੂ, ਆਹ ਕਰੀ, ਜਰਾਬਾਂ ਨਾ ਫੂਕ ਲਈ, ਉਹ ਲਿਆ ਗ੍ਰਾਈਂਡਰ ਅੰਦਰੋਂ ਚੱਕ ਕੇ।
ਨਾਲੇ ਕਹਿੰਦੀ ਉਹ ਉੱਥੇ।
ਉਹ ਬੈਠਣ ਦਾ।
ਇਹਨੂੰ ਆਲਣ ਘੱਟ, ਇਹਨੂੰ ਆਲਣ ਘੱਟ, ਇੱਧਰ ਨੂੰ ਕਰ ਲਾ, ਉੱਧਰ ਦੇ। ਲੈ ਹੁਣ ਇਹ ਘੋਟੂਗੀ ਗ੍ਰਾਈਂਡਰ ਨਾਲ। ਮੈਂ ਤਾਂ ਘੋਟਣੇ ਨਾਲ ਹੀ ਘੋਟਿਆ ਸੀਗਾ, ਵਧੀਆ ਸੀ ਵੈਸੇ। ਇਹਨਾਂ ਨੂੰ ਤਾਂ ਆਦਤ ਹੈ ਘੋਟ ਗ੍ਰਾਈਂਡਰ ਨਾਲ। ਅੱਜ ਤਾਂ ਗ੍ਰਾਈਂਡਰ ਨਾਲ ਘੋਟਿਆ ਵਾ ਖਾਵਾਂਗੇ। ਪਾਣੀ ਪਾਈ ਜਾਂਦੀ ਆ, ਘੋਟੀ ਜਾਂਦੀ ਆ, ਦੇਖਦੇ ਆ ਕੀ ਬਣਦਾ ਅੱਜ, ਮਹਿੰਦੀ ਬਣਦੀ ਆ ਕਿ ਸਾਗ ਬਣਦਾ। ਅਤੇ ਮੈਂ ਤਾਂ ਵੈਸੇ ਘੋਟਣੇ ਨਾਲ ਘੋਟ ਕੇ ਰਾਜੀ ਹਾਂ, ਹੈ ਨਾ। ਚਲੋ ਅੱਜ ਤਾਂ ਇਹੀ ਖਾਣਾ ਪਊਗਾ ਇਹਨਾਂ ਦੇ ਨਾਲ ਲੱਗ ਕੇ, ਸਹੇਲੀਆਂ ਦੇ। ਘੋਟੀ ਜਾਊਗੀ, ਦੇਖਦੇ ਹਾਂ ਕੀ ਬਣਦਾ। ਲੂਣ ਮਿਰਚ ਦੇਖਦੇ ਹਾਂ ਫੇਰ ਬਾਅਦ 'ਚ। ਇਹਨੂੰ ਘੋਟ ਲਈ ਪਹਿਲਾਂ, ਘੋਟ ਕੇ ਲਿਆਂਦਾ ਚੁੱਲ੍ਹੇ 'ਤੇ। ਲਓ ਜੀ, ਵਧੀਆ ਬਣ ਗਿਆ, ਉਹ ਤਾਂ ਘੁੱਟ ਗਿਆ, ਮਹਿੰਦੀ ਬਣ ਗਈ ਵਧੀਆ, ਹੱਥਾਂ ਨੂੰ ਲਾਉਣ ਵਾਲੀ ਹੁੰਦੀ ਹੈ ਜਿਵੇਂ ਮਹਿੰਦੀ, ਉਵੇਂ ਬਣ ਗਈ। ਘੋਟ ਤਾਂ ਮੈਡਮ ਨੇ, ਸਰੋਜ ਰਾਣੀ ਨੇ।
ਤੇ ਚਲੋ ਜੀ, ਵਿੱਚ ਹਿੱਸਾ ਮੈਂ ਪਾਤਾ, ਅੱਗ ਮਚਾਤੀ, ਘੋਟਤਾ ਥੋੜ੍ਹਾ ਬਹੁਤਾ ਘੋਟਣੇ ਨਾਲ ਜਿੰਨਾ ਕੁ ਘੋਟਿਆ ਗਿਆ। ਸਿੱਟੇ ਬੜੇ ਪੈਂਦੇ ਸੀਗੇ। ਅੱਜ ਬਣਾਇਆ ਸਾਗ, ਇਹਦੇ ਵਿੱਚ ਇਹਨੂੰ ਕੀ ਕਹਿੰਦੇ ਹੋ, ਸਿੱਟ ਕਹਿੰਦੇ ਹੋ, ਤੁਸਕ, ਇਹਦੇ ਵਿੱਚ ਬਣਾਇਆ। ਤੇ ਚਲੋ ਜੀ, ਹੁਣ ਲਾ ਲਾਂਗੇ ਰੋਟੀਆਂ ਮੱਕੀ ਦੀਆਂ, ਹੈ ਨਾ, ਅੱਜ ਨੀਰੀ ਮੱਕੀ ਦੀਆਂ ਚੁੱਲ੍ਹੇ 'ਤੇ ਹੀ ਲਾ ਦੂੰਗੀ। ਮੈਂ ਕਿਹਾ ਮੈਂ ਲਾ ਦੂੰਗੀ, ਤੁਸੀਂ ਖਾ ਲਿਓ ਸਾਰੇ ਜਾਣੇ, ਹੈ ਨਾ। ਲਾ ਲਾ ਸੁੱਟ ਦੂੰਗੀ ਮੈਂ ਮੱਕੀ ਦੀਆਂ ਉੱਥੇ ਚੁੱਲ੍ਹੇ 'ਤੇ, ਨਾਲੇ ਫਟਾਫਟ ਪੱਕ ਜਾਣਗੀਆਂ, ਹੈ ਨਾ, ਸਾਰੇ ਖਾ ਲਿਓ। ਇਹਨੂੰ ਲਾ ਦਈਏ, ਲਾ ਕੇ ਅੰਦਰ ਰੱਖੇ ਆਉਂਦੇ ਹਾਂ ਅਤੇ ਫਿਰ ਰੋਟੀ ਲਾ ਲੈਂਦੇ ਹਾਂ। ਮਾੜਾ ਜਿਹਾ ਰਿੱਝ ਜਾਵੇ ਆਲਣ ਜਿਹਾ, ਹੈ ਨਾ, ਫਿਰ ਲਾ ਕੇ ਅੰਦਰ ਰੱਖ ਦਿੰਦੇ ਹਾਂ। ਫਿਰ ਲੱਗ ਜਾਂਗੇ ਨਾਲ ਦੀ ਨਾਲ, ਵਿੱਚ ਕਣਕ ਦੀਆਂ ਲਾ ਲੈਣਗੀਆਂ ਜਿਹੜੀਆਂ ਲਾਉਣੀਆਂ ਹੋਣਗੀਆਂ, ਵਿੱਚੇ ਮੱਕੀ ਦੀਆਂ, ਕੰਮ ਨਿਬੇੜ ਦਿੰਦੇ ਹਾਂ। ਚਲੋ ਜੀ, ਰਿੱਝ ਜਾਵੇ ਵਧੀਆ ਸਾਗ ਅਤੇ ਲਾ ਕੇ ਲੈ ਕੇ ਚੱਲਦੇ ਹਾਂ ਅੰਦਰ। ਫਿਰ ਆਟਾ ਲਿਆਉਂਦੇ ਹਾਂ ਮੱਕੀ ਦਾ, ਫਿਰ ਮੱਕੀ ਦੀਆਂ ਲਾਉਂਦੇ ਹਾਂ। ਲਓ ਜੀ, ਸਾਗ ਆਪਣਾ ਬਣ ਗਿਆ ਅਤੇ ਕੌਲੀ 'ਚ ਪਾ ਤਾ ਆਪਾਂ ਨੇ। ਇੱਕ ਜਣਾ ਤਾਂ ਆਪਣਾ ਖਾਣ ਲੱਗ ਗਿਆ ਅਤੇ ਆਪਾਂ ਵੀ ਪਾਉਂਦੇ ਹਾਂ ਹੁਣ, ਫਿਰ ਖਾਂਦੇ ਹਾਂ। ਵਧੀਆ ਬਣ ਗਿਆ। ਲਓ ਜੀ, ਜੇ ਕਿਸੇ ਨੇ ਖਾਣਾ ਤਾਂ ਆ ਜਾਓ। ਅਤੇ
ਪੀਲਰ ਟੇਢਾ ਹੋ ਗਿਆ, ਚੱਕ ਲਿਆ ਉਹ।
ਹਾਂ।